ਹੈਲੋ ਭਾਈ, ਸਤਿ ਸ੍ਰੀ ਅਕਾਲ।
ਹੈਲੋ, ਸਤਿ ਸ੍ਰੀ ਅਕਾਲ ਜੀ।
ਹਾਂ, ਮੈਂ ਬਾਬਾ ਬੋਲਦਾ ਸੀਗਾ, ਜਰਨੈਲ ਸਿੰਘ।
ਹਾਂਜੀ ਬਾਬਾ ਜੀ, ਕਿਵੇਂ ਹੋ?
ਬਸ ਠੀਕ ਆ ਭਾਈ, ਵਧੀਆ। ਤੁਸੀਂ ਬੋਲਦੇ ਹੋ ਮਸਾਜ ਪਾਰਲਰ ਤੋਂ, ਜਿਹੜਾ ਮਸਾਜ ਮਸੂਜ ਜੀ ਕਰਦੇ ਹੋ ਤੁਸੀਂ?
ਹਾਂਜੀ।
ਅੱਛਾ ਅੱਛਾ, ਹੋਰ ਕਿਵੇਂ ਚੱਲਦਾ ਭਾਈ ਕੰਮ ਕਾਰ ਆਪਣਾ?
ਬਸ ਠੀਕ ਹੀ ਚੱਲੀ ਜਾਂਦਾ।
ਅੱਛਾ, ਤੇ ਹੋਰ ਸਭ ਠੀਕ ਠਾਕ ਹੈ?
ਹਾਂਜੀ, ਵਧੀਆ।
ਤੇ ਮੈਂ ਇਹ ਪੁੱਛਣੀ ਸੀ ਗੱਲ ਵੀ ਭਾਈ ਤੁਸੀਂ ਮੁੰਡਿਆਂ ਖੁੰਡਿਆਂ ਦੀ ਮਸਾਜ ਕਰਦੇ ਹੋ ਕਿ ਫਿਰ ਸਾਡੇ ਵਰਗੇ ਬੁੱਢਿਆਂ ਦੀ ਵੀ ਕਰ ਦਿੰਦੇ ਹੋ?
ਸਾਰਿਆਂ ਦੀ ਕਰਦੇ ਹਾਂ, ਮਸਾਜ ਤਾਂ ਮਸਾਜ ਹੀ ਹੁੰਦੀ ਹੈ।
ਮਸਾਜ ਮਸਾਜ ਹੁੰਦੀ ਹੈ, ਮਤਲਬ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਕੁਛ ਵੀ ਹੈ ਨਹੀਂ ਕਿਸੇ ਦੀ ਵੀ, ਜੇ ਕੋਈ ਬੁੱਢਾ ਤੁਹਾਡੇ ਕੋਲ ਮਸਾਜ ਕਰਵਾਵੇ ਤਾਂ?
ਨਹੀਂ ਜੀ, ਕੋਈ ਦਿੱਕਤ ਨਹੀਂ ਗੀ।
ਹੈ ਨੀ ਗੀ?
ਨਹੀਂ ਜੀ।
ਫਿਰ ਅਸੀਂ ਆਈਏ ਤਾਂ ਸਾਨੂੰ ਸਾਡੀ ਕਰ ਦਿਓਗੇ?
ਹਾਂਜੀ, ਕਰ ਦਿਆਂਗੇ।
ਅੱਛਾ, ਇਹਦੇ ਵਿੱਚ ਕੀ ਕੁਛ ਕਰਦੇ ਹੁੰਦੇ ਹੋ ਤੁਸੀਂ, ਮੈਨੂੰ ਦੱਸੋ ਫਿਰ ਮਾੜਾ ਮੋਟਾ ਹਿਸਾਬ ਕਿਤਾਬ ਜਿਹਾ।
ਇਹਦੇ ਵਿੱਚ ਇਹਦੇ ਵਿੱਚ ਕਰਨਾ ਕੀ ਹੈ, ਜਿਹੜਾ ਕੁਛ ਹੁੰਦਾ ਉਹੀ ਕੁਛ ਕਰੀਦਾ।
ਕੀ ਕੁਛ ਕਰੀਦਾ, ਦੱਸੋ ਮੈਨੂੰ ਮਾੜਾ ਜਿਹਾ। ਸਾਰੀ ਨਹੀਂ,
ਬੋਡੀ ਤੇ ਮਸ਼ੀਨ ਲਾ ਦਈਦੀ ਆ, ਹੌਲੀ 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 ਆਹਿਸਤਾ ਆਹਿਸਤਾ ਫੇਰੀ ਜਾਂਦੇ ਆ।
ਤੇ ਮਸ਼ੀਨ ਤਾਂ ਫਿਰ ਅਸੀਂ ਲਿਆਵਾਂਗੇ, ਪ- ਮਸ਼ੀਨ ਨਾਲ ਥੋੜ੍ਹੀ, ਜਿਹੜੇ ਤੁਹਾਡੇ ਹੱਥਾਂ ਨਾਲ ਜਿਹੜਾ ਸਵਾਦ ਆਉਣਾ ਉਹਦੇ ਵਰਗੀ ਰੀਸ ਥੋੜ੍ਹੀ ਰਹਿੰਦੀ ਆ।
ਹਾਂਜੀ, ਪਹਿਲਾਂ ਤਾਂ ਜਿਹੜੀਆਂ ਨਾ ਆਹ ਗੋਡਿਆਂ ਗੋਡਿਆਂ 'ਚ ਜਾਂ ਡੋਲਿਆਂ 'ਚ ਪਿੰਨੀਆਂ ਜਿਹੀਆਂ ਬੱਧੀਆਂ ਹੁੰਦੀਆਂ, ਉਹ ਤਾਂ ਮਸ਼ੀਨ ਹੀ ਚਾਲੂ ਕਰਦੇ ਆ ਨਾ।
ਅੱਛਾ।
ਹਾਂ, ਮਸ਼ੀਨ ਵੀ ਨੋਰਮਲ ਹੱਥਾਂ ਮਾ ਹੱਥਾਂ ਵਰਗੀ ਹੁੰਦੀ ਹੈ, ਹੱਥ ਹੀ ਹੁੰਦੇ ਹੈ।
ਹੂੰ ਹੂੰ ਹੂੰ।
ਹਾਂਜੀ।
ਤੇ ਜੇ ਤੁਸੀਂ ਹੱਥਾਂ ਨਾਲ ਕਰ ਦੋ ਤਾਂ ਫਿਰ ਕੋਈ ਨਜ਼ਾਰਾ ਨਾ ਆ ਜੇ।
ਨਜ਼ਾਰੇ ਲੈਣੇ ਆ ਕਿ ਤੁਸੀਂ ਮਸਾਜ ਕਰਾਉਣੀ ਹੈ?
ਨਹੀਂ, ਮਸਾਜ ਵੀ ਤਾਂ ਅਗਲਾ ਤਾਂ ਹੀ ਕਰਾਉਂਦਾ ਨਾ ਜੇ ਅਗਲੇ ਨੂੰ ਕੋਈ ਨਜ਼ਾਰਾ ਨਜ਼ੂਰਾ ਆਉਂਦਾ ਤਾਂ ਫੇਰ ਹੀ ਹੈ।
ਅੱਛਾ ਜੀ।
ਹੂੰ।
ਕੋਈ ਗੱਲ ਨਹੀਂ, ਆ ਜੂਗਾ, ਬਥੇਰਾ ਆ ਜੂਗਾ।
ਨਹੀਂ, ਤੁਸੀਂ ਹੱਥਾਂ ਨਾਲ ਕਰੋ ਤਾਂ ਫਿਰ ਨਹੀਂ, ਕਿੰਨੇ ਪੈਸੇ ਪੂਸੇ ਕੀ ਕੁਛ ਲੈਂਦੇ ਹੋ ਤੁਸੀਂ ਇਹਦੇ ਫਿਰ?
ਹੂੰ ਅਸੀਂ ਕਿ ਅਸੀਂ ਜਿਹੜੀ ਮਸ਼ੀਨਾਂ ਕਰਾਉਂਦੇ ਆ ਤਾਂ ਦੋ ਹਜ਼ਾਰ ਰੁਪਈਆ ਲੈਂਦੇ ਹਾਂ।
ਹੂੰ। ਅੱਛਾ।
ਉਹ ਹੱਥਾਂ ਨਾਲ ਕਰਦੇ ਤਾਂ ਪੱਚੀ ਸੌ ਲੈਂਦੇ ਹਾਂ।
ਅੱਛਾ ਅੱਛਾ।
ਹਾਂਜੀ।
ਦੋ ਹਜ਼ਾਰ ਤੇ ਪੱਚੀ ਸੌ ਰੁਪਏ ਦਾ ਫਰਕ ਹੈ ਫਿਰ ਵੀ ਤਾਂ ਹੈ।
ਹਾਂਜੀ, ਤਿੰਨ ਘੰਟੇ ਰੈਗੂਲਰ ਪੈਣਾ ਪਊਗਾ ਤੁਹਾਨੂੰ ਫਿਰ ਤੇ।
ਅੱਛਾ, ਪਿੰਡ ਤੇ ਤੇ ਤੁਸੀਂ ਨਾਲ ਪਾਓਗੇ ਫਿਰ ਸਾਡੇ?
ਨਹੀਂ ਜੀ, ਮਸਾਜ ਕਰਾਂਗੇ, ਨਾਲ ਪੈ ਜਾਵਾਂਗੇ, ਫਿਰ ਤੁਹਾਡੀ ਮਸਾਜ ਕੌਣ ਕਰੂਗਾ?
ਨਹੀਂ ਨਹੀਂ, ਜੇ ਮੰਨ ਲਓ ਇੱਕ ਜਣੀ ਸਾਡੇ ਨਾਲ ਪੈ ਜੇ, ਦੂਜੀ ਜਣੀ ਮਸਾਜ ਕਰੀ ਜਾਵੇ।
ਹੂੰ। ਨਹੀਂ ਜੀ, ਐਂ ਹੈ ਨੀ ਗਾ।
ਹੂੰ।
ਉਹ ਚੱਕਰ ਹੈ ਨਹੀਂ ਜੀ।
ਨਹੀਂ, ਮਤਲਬ ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਕਿੰਨਾ ਦੱਸਿਆ ਸੀ ਰੁਪਈਆ ਮੈਨੂੰ?
ਪੱਚੀ ਸੌ ਦੱਸਿਆ ਸੀ ਨਾ ਹੱਥ ਦੀ ਮਸਾਜ ਦਾ ਤੇ ਦੋ ਹਜ਼ਾਰ ਰੁਪਇਆ ਮਸ਼ੀਨ ਵਾਲੀ ਦਾ।
ਅੱਛਾ ਅੱਛਾ।
ਹਾਂਜੀ।
ਤੇ ਜੇ ਮੰਨ ਲਓ ਮੈਂ ਪੂਰੇ ਸਰੀਰ ਦੀ ਨਾ ਕਰਾਉਣੀ ਹੋਵੇ, ਅੱਧੇ ਸਰੀਰ ਦੀ ਕਰਾਉਣੀ ਹੋਵੇ, ਤੁਸੀਂ ਉਹਦਾ ਕਿੰਨਾ ਲਓਗੇ ਮੇਰੇ ਤੋਂ ਫਿਰ, ਮੈਨੂੰ ਇਹ ਦੱਸੋ ਭਾਈ ਫਿਰ।
ਹੂੰ। ਉਹਦਾ ਇੱਕ ਹਜ਼ਾਰ ਰੁਪਇਆ ਜੀ।
ਇੱਕ ਹਜ਼ਾਰ ਰੁਪਇਆ ਮਤਲਬ ਢਿੱਡ ਤੋਂ ਥੱਲੇ ਥੱਲੇ ਵਾਲੇ ਦਾ ਮਸਾਜ ਦਾ?
ਹਾਂਜੀ।
ਮਤਲਬ ਢਿੱਡ ਤੋਂ ਥੱਲੇ ਥੱਲੇ ਕੋਈ ਅੰਗ ਛੁੱਟਣਾ ਤਾਂ ਨਹੀਂ ਚਾਹੀਦਾ, ਛੁੱਟਦਾ ਤਾਂ ਨਹੀਂ ਫਿਰ ਕੋਈ?
ਨਹੀਂ ਜੀ, ਕੋਈ ਨਹੀਂ ਛੁੱਟਦਾ।
ਅੱਛਾ ਜੀ।
ਹਾਂਜੀ।
ਜਮਾ ਪੱਕੀ ਗੱਲ ਹੈ ਜਮਾ?
ਹਾਂਜੀ।
ਹੂੰ।
ਪੱਕੀ ਆ।
ਅੱਛਾ, ਵੀ ਆਪਣੇ ਧੁੰਨੀ ਤੋਂ ਥੱਲੇ ਥੱਲੇ ਵਾਲਾ ਜਿੰਨਾ ਵੀ।
ਹਿੱਸਾ ਹੈ ਤੁਹਾਡਾ।
ਹਾਂ।
ਉਹ ਸਾਰੇ ਮਸਾਜ ਹੋ ਜੂਗੀ।
ਮਸਾਜ ਕਰੋਗੇ?
ਹੂੰ।
ਧੁੰਨੀ ਥੱਲੇ ਤੇ ਇੱਕ ਹੀ ਹਿੱਸਾ ਹੈ ਜਿਹਤੇ ਤੁਸੀਂ ਤਸੱਲੀ ਨਾਲ ਕਰਦੇ ਹੋ ਮਸਾਜ, ਫਿਰ ਹੋਰ ਤਾਂ ਕੀ ਇਲਾਜ ਹੈਗਾ?
ਇੱਕ ਹਿੱਸਾ ਕਿਉਂ ਹੈ? ਲੱਤ ਬਾਹਾਂ ਲੱਤਾਂ ਹੈ ਨਹੀਂ ਤੁਹਾਡੀਆਂ? ਲੱਤਾਂ ਹੈ, ਪੈਰ ਹੈ।
ਲੱਤਾਂ ਹੈ ਹੀ ਨਹੀਂ, ਮੈਨੂੰ ਤਾਂ ਪੋਲੀਆ ਹੋਇਆ ਹੋਇਆ ਹੈ, ਇੱਕ ਹੀ ਲੱਤ ਹੈ ਮੇਰੀ।
ਗੋਡੇ ਗਿੱਟੇ ਇੰਨਾ ਕੁਛ ਹੈ, ਫੇਰ ਲੱਤਾਂ ਤੋਂ ਥੱਲੇ ਕਹਿੰਦੇ ਹਿੱਸਾ ਹੀ ਹੈ ਨਹੀਂ ਸਾਡਾ, ਐਂ ਕਿਵੇਂ ਬੋਲਦੇ ਹੋ ਤੁਸੀਂ?
ਨਾ। ਨਹੀਂ ਨਹੀਂ, ਮੈਂ ਤਾਂ ਪੋਲੀਆ ਹੋਇਆ ਹੋਇਆ ਮੇਰੇ ਤਾਂ, ਮੈਂ ਤਾਂ ਖਲੋੜੀਆਂ ਤੇ ਤੁਰਦਾ, ਮੇਰੇ ਤਾਂ ਇੱਕ ਹੀ ਲੱਤ ਹੈਗੀ ਢਿੱਡ ਤੋਂ ਥੱਲੇ ਬਸ।
ਅੱਛਾ, ਫੇਰ ਤੁਹਾਡੀ ਜ਼ਰੂਰੀ ਕੀ ਹੈ ਮਾਲਿਸ਼ ਕਰਾਉਣ ਦੀ?
ਉਹ ਨਾ ਉਹ ਲੱਤ ਦੇ ਵਿੱਚ ਨਾ ਥੋੜੀ ਆਕੜ ਵਾਲੀ ਹੈ।
ਘਰੇ ਬੈਠੋ, ਦਵਾਈ ਪਾਣੀ ਲੈ ਲਓ ਤੁਸੀਂ।
ਦਵਾਈ ਪਾਈ ਕੁਛ ਨਹੀਂ ਲੈਣਾ ਮੈਂ ਤਾਂ, ਤੇ ਉਸ ਲੱਤ 'ਚ ਹੈਗੀ ਆਕੜ ਵਾਲੀ।
ਅੱਛਾ।
ਹੈਂ। ਤੇ ਆਕੜ ਹੈਗੀ ਬਾਹਲੀ ਤੇ ਉਹਦੀ ਆਕੜ ਘਟਾਉਣੀ ਹੈ, ਆਕੜ ਕਿਵੇਂ ਘਟੂਗੀ ਉਸਦੀ?
ਉਹਨੂੰ ਝਟਕਾ ਦਵਾ ਦਿਓ ਮਸ਼ੀਨ ਦਾ।
ਮਸ਼ੀਨ ਦਾ ਝਟਕਾ ਨਹੀਂ ਦਵਾਉਣਾ ਤੁਸੀਂ, ਮਸ਼ੀਨ ਦਾ ਝਟਕਾ ਨਹੀਂ ਦਵਾਉਣਾ। ਉਸ ਨੂੰ ਨਾ ਮਸ਼ੀਨ ਚਾਹੀਦੀ ਹੋਊਗੀ ਕੋਈ, ਜਿਹੜੀ ਉਹਦੇ ਉਹਦੇ ਨਾ, ਜਿਵੇਂ ਗੰਨਾ ਨਹੀਂ, ਜਿਵੇਂ ਆਪਾਂ ਮਸ਼ੀਨ 'ਚ ਪਾ ਕੇ ਰਸ ਕੱਢਦੇ ਹੁੰਦੇ ਹਾਂ।
ਅੱਛਾ। ਹੂੰ।
ਆਪਾਂ ਗੰਨੇ ਵਾਲੀ ਦੁਕਾਨ ਤੇ ਜੂਸ ਪੀਣ ਗਏ ਹਾਂ ਕਦੇ?
ਹੂੰ।
ਤੇ ਉੱਥੇ ਗੰਨੇ ਨੂੰ ਮਸ਼ੀਨ ਦੇ ਵਿੱਚ ਪਾਇਆ ਜਾਂਦਾ, ਮਤਲਬ ਗੰਨਾ ਐਨ ਨੁੱਚੜ ਜਾਂਦਾ ਹੈ ਨਾ ਅੰਦਰ ਜਾ ਕੇ, ਮੁੜ ਕੇ ਬਾਹਰ ਰਸ ਨਿਕਲ ਜਾਂਦਾ।
ਹੂੰ।
ਉਵੇਂ ਰਸ ਕੱਢ ਦਿਓ ਮੇਰੇ ਉਹਦਾ।
ਦੇਖੋ ਜੀ, ਤੁਹਾਡੀ ਤਕਲੀਫ ਹੈ ਤਾਂ ਅਸੀਂ ਨਹੀਂ ਕਰ ਸਕਦੇ।
ਹੂੰ। ਨਹੀਂ ਨਹੀਂ।
ਤੁਸੀਂ ਤੁਸੀਂ ਕਹਿੰਦੇ ਮੇਰੇ ਪੋਲੀਆ ਹੋਇਆ ਵਾ, ਫਿਰ ਦੂਸਰੀ ਲੱਤ 'ਚ ਕੋਈ ਦਿੱਕਤ ਹੋ ਗਈ ਫਿਰ?
ਨਾ ਨਾ, ਉਸ ਲੱਤ 'ਚ ਨਹੀਂ, ਉਹ ਲੱਤ 'ਚ ਦਿੱਕਤ ਨਹੀਂ ਹੋਣੀ ਚਾਹੀਦੀ ਵੀ ਦੂਜੀਆਂ ਲੱਤਾਂ 'ਤੇ ਕੋਈ ਦਿੱਕਤ ਨਹੀਂ ਮੈਨੂੰ, ਉਹੀ ਤਾਂ ਲੱਤ ਦੇ ਸਹਾਰੇ ਤਾਂ ਜੀਂਦਾ ਮੈਂ।
ਹਾਂਜੀ, ਇਹ ਤੇ ਕਹੀ ਜਾਂਦੇ ਤੁਸੀਂ ਘਰੇ ਹੀ ਦਵਾਈ ਲੈ ਲਓ, ਡਾਕਟਰ ਦੀ ਰਾਏ ਲੈ ਲਓ।
ਡਾਕਟਰ ਦੀ ਕੀ ਰਾਏ ਲਈਏ ਹੁਣ ਦੱਸੋ ਤੁਸੀਂ? ਹੂੰ।
ਕੁਛ ਵੀ ਲੈ ਲਓ, ਰਾਏ ਲਓ ਡਾਕਟਰ ਦੀ ਤੁਸੀਂ।
ਹੂੰ। ਡਾਕਟਰ ਦੀ ਰਾਏ ਨਹੀਂ, ਅਸੀਂ ਤਾਂ ਇਹ ਕਹਿੰਦੇ ਅਸੀਂ ਤਾਂ ਤੁਹਾਡੇ ਕੋਲੋਂ ਲੈਣਾ ਜਿਹੜਾ ਕੁਛ ਲੈਣਾ ਹੈ, ਜੇ ਤੁਸੀਂ ਦਿੰਦੇ ਹੋ ਤਾਂ, ਨਹੀਂ ਤਾਂ ਭਾਈ ਨੰਬਰ ਮੇਰੇ ਕੋਲ ਕਾਰਡ ਹੋਰ ਵੀ ਦੋ ਤਿੰਨਾਂ ਦੇ ਪਏ ਆ। ਮੈਂ ਤਾਂ ਤੁਹਾਨੂੰ ਇਹ ਦੱਸਿਆ ਵੀ ਤੁਹਾਡਾ ਕੋਈ ਕੰਮ ਜਿਹੜਾ ਹੈਗਾ ਵਧੀਆ ਹੈਗਾ ਹੈ ਨਾ।
ਕੰਮ ਤਾਂ ਜੀ ਵਧੀਆ ਹੈ, ਜਿਹੜੇ ਹਿਸਾਬ ਨਾਲ ਤੁਸੀਂ ਤੁਹਾਡੀ ਤਕਲੀਫ ਦੱਸੀ ਜਾਂਦੇ ਨਾ, ਉਸ ਹਿਸਾਬ ਨਾਲ ਅਸੀਂ ਵੀ ਹੱਥ ਹੋਰ ਜਿਹੜੇ ਭਲਾ ਹੀ ਤੁਹਾਡੇ ਕੋਲ ਦੋ ਤਿੰਨ ਕਾਲਡ ਪਏ ਹੋਣਗੇ, ਉਹ ਵੀ ਨਹੀਂ ਪਾਉਂਦੇ ਤੁਹਾਨੂੰ।
ਨਹੀਂ, ਤਕਲੀਫ ਬਸ ਉਹੀ ਹੈ ਜਿਹੜੀ ਤੀਜੀ ਲੱਤ ਹੈ ਨਾ ਮੈਨੂੰ, ਉਹਨੂੰ ਸਹੀ।
ਸਾਡੇ ਕੋਲ ਜ਼ਿਆਦਾਤਰ ਮਸਾਜ ਕੁਸ਼ਤੀ ਖਿਲਾੜੀ ਆਉਂਦੇ ਆ ਮਸਾਜ ਕਰਾਉਣ।
ਕੁਸ਼ਤੀ ਵੀ ਕਰ ਲਾਂਗੇ ਅਸੀਂ ਤਾਂ ਆ ਕੇ।
ਕੁਸ਼ਤੀ ਵਾਲੇ ਖਿਲਾੜੀ ਆਉਂਦੇ ਆ ਮਸਾਜ ਕਰਾਉਣ, ਮਤਲਬ ਕਬੱਡੀ ਮੁੰਡੇ ਖੇਡਦੇ ਆ, ਉਹ ਆਉਂਦੇ ਆ ਸਾਡੇ ਕੋਲ।
ਚਲੋ ਕੁਸ਼ਤੀ ਵੀ ਕਰ ਲਾਂਗੇ ਅਸੀਂ, ਹੈਂ।
ਕੁਸ਼ਤੀ ਕਰ ਲਵਾਂਗੇ, ਤੁਸੀਂ ਕਰ ਲਓਗੇ ਕੁਸ਼ਤੀ?
ਹੋਰ ਕੁਸ਼ਤੀ ਮੈਂ ਕਰ ਲਵਾਂਗਾ ਤੇ ਮੈਂ ਨਾ ਤੇਰੇ ਕੋਲੇ ਕੱਲ ਸੁਣ, ਮੈਂ ਤੇਰੇ ਕੋਲੇ ਹੀ ਆਉਣਾ, ਕੋਲੇ ਬੈਠ ਕੇ ਗੱਲ ਕਰਦੇ ਹਾਂ ਆਪਾਂ, ਠੀਕ ਆ?
ਠੀਕ ਹੈ ਜੀ।
ਠੀਕ ਹੈ।